Bhubaneswar ਸ਼ਹਿਰ ਦੇ ਵਿੱਚ ਕਾਫੀ ਸਫਾਈ ਆ, ਆਸੇ-ਪਾਸੇ ਜਿਵੇਂ ਚੰਡੀਗੜ੍ਹ ਵਾਂਗੂ ਦਰਖਤ ਦਰੁਖਤ ਵੀ ਆ, ਚਾਰ ਚੁਫੇਰੇ ਲੱਗੇ ਆ ਤੇ ਸਾਈਡਾਂ ਤੇ ਵੀ ਕਿਤੇ ਐ ਐ ਨਹੀਂ ਵੀ ਗੰਦ ਦਾ ਢੇਰ ਪਿਆ। ਲੋਕ ਬੈਠੇ ਆ ਮਾੜੇ ਮੋਟੇ ਦੁਕਾਨਾਂ ਦਕੂਨਾਂ ਲਾਈ, ਪਰ ਐ ਟਾਈਲ ਲੱਗੀ ਆ, ਐ ਬਿਲਕੁਲ ਸਫਾਈ। ਇੱਥੇ ਹੀ ਦੂਜਾ Bhubaneswar ਦੇ ਵਿੱਚ ਇੱਕ ਮਹਾਤਮਾ ਬੁੱਧ ਦਾ ਜਿਹੜਾ ਟੈਂਪਲ ਬਣਿਆ ਹੋਇਆ, ਜਿਹਨੂੰ ਧੌਲਗਿਰੀ ਸ਼ਾਂਤੀ ਸਪੂਤ ਕਰਕੇ ਜਗ੍ਹਾ ਹੈਗੀ ਹੈ, ਤੇ ਉੱਥੇ ਆਏ ਸੀ। ਆਟੋ ਕਰਨਾ ਪਿਆ, ਪੰਜ ਛੇ ਜਗ੍ਹਾ ਘੁਮਾਉਂਦਾ, ਢਾਈ ਸੌ ਦੇ ਵਿੱਚ ਮੰਨਿਆ। ਤੇ ਜੇ ਤੁਰ ਕੇ ਜਾਂਦੇ ਆ ਤਾਂ ਤੁਰ ਕੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ। ਇੱਥੇ ਪੰਜ ਪੁਆਇੰਟ ਘੁਮਾਉਣੇ ਕੀਤੇ ਆਟੋ ਵਾਲੇ ਨੇ ਸਾਡੇ ਨਾਲ ਢਾਈ ਸੌ ਰੁਪਏ ਦੇ ਵਿੱਚ। ਪਹਿਲਾ ਪੁਆਇੰਟ ਆ ਅਸ਼ੋਕ ਸਤੰਭ ਬਣਿਆ ਹੋਇਆ। ਇਹ ਨੋਟ ਦੇ ਉੱਤੇ ਆਪਣੇ, ਹੁਣ ਇਹ ਨਹੀਂ ਪਤਾ ਕਿਹੜੇ ਨੋਟ ਤੇ ਇਹਦੀ ਫੋਟੋ ਆ, ਇਹ ਤੁਸੀਂ ਆਪੇ ਧਿਆਨ ਕਰ ਲਿਓ। ਤਾਂ ਸ਼ੇਰ ਦੀਆਂ ਸ਼ੇਰ ਮੂੰਹ ਆ ਤਿੰਨ ਵਾਲੇ, ਤੇ ਥੱਲੇ ਜਿਹੜਾ ਇਹ ਮੀਨਾਕਾਰੀ ਵਾਲਾ ਕੰਮ। ਇਹ ਫਸਟ ਪੁਆਇੰਟ ਉਹਨਾਂ ਨੇ ਘੁਮਾਇਆ, ਇਹ ਤੋਂ ਅੱਗੇ ਚੱਲਦੇ ਆ ਫਿਰ। ਦੂਸਰਾ ਪੁਆਇੰਟ ਆ ਜਿਹੜਾ ਮਹਾਤਮਾ ਬੁੱਧ ਦੀਆਂ ਤੇ ਮੂਰਤੀਆਂ ਲੱਗੀਆਂ। ਇੱਥੇ ਕਹਿੰਦੇ ਅਸ਼ੋਕ ਰਾਜਾ ਜੀ ਨੇ ਬੁੱਧ ਧਰਮ ਅਪਣਾਇਆ ਸੀ, ਰਾਜ ਭਾਗ ਛੱਡ ਕੇ ਉਹਨੇ ਕਹਿੰਦੇ ਭਗਤੀ ਇੱਥੇ ਕੀਤੀ ਸੀ। ਇੱਥੇ ਮਹਾਤਮਾ ਬੁੱਧ ਦੀਆਂ ਤਿੰਨ ਸਟੈਚੂ ਬਣੇ ਹੋਏ ਆ। ਆ ਨਿੱਕੇ ਨਿੱਕੇ ਜਿਹੇ ਪੁਆਇੰਟ ਬਣਾਏ ਹੋਏ ਆ ਪਹਾੜੀ ਦੇ ਉੱਪਰ। ਤੇ ਬਾਕੀ ਮਾਹੌਲ ਮੌਸਮ ਸੋਹਣਾ, ਬਹੁਤ ਉੱਚੇ ਪਹਾੜ ਦੇ ਉੱਤੇ ਜਿਹੜਾ ਮਤਲਬ ਬਣਿਆ ਹੋਇਆ ਸਾਰੇ ਪੁਆਇੰਟ ਇਹ। ਇੱਥੇ ਜਿਹੜੀ ਜਿਹੜਾ ਅਸ਼ੋਕ ਰਾਜਾ ਸੀਗਾ ਜਿਹਨੇ ਧਰਮ ਅਪਣਾਇਆ ਸੀਗਾ ਬੁੱਧ, ਉਹਨੇ ਥੱਲੇ ਕਹਿੰਦੇ ਆਹ ਥੱਲੇ ਸੁਰੰਗ ਆ, ਸੁਰੰਗ ਪੱਟੀ ਹੋਈ ਆ ਪਹਾੜ ਦੇ ਵਿੱਚ ਦੀ ਪੰਦਰਾਂ ਕਿਲੋਮੀਟਰ ਥੱਲੇ ਉਧਰ ਦੀ ਰਸਤਾ ਉਤਰਨ ਦਾ, ਪੰਦਰਾਂ ਕਿਲੋਮੀਟਰ ਸੁਰੰਗ ਥੱਲੋਂ ਦੀ ਪਹਾੜ ਦੇ ਵਿੱਚ ਦੀ ਜਾਂਦੀ। ਤੇ ਸਾਹਮਣੇ ਵਿਊ ਬਹੁਤ ਸੋਹਣਾ ਸੀਗਾ। ਤੇ ਇੱਧਰ ਹੁਣ ਅੱਗੇ ਦੇਖਦੇ ਆ ਅਗਲਾ ਪੁਆਇੰਟ, ਤਾਂ ਜਿਹੜਾ ਸ਼ਾਂਤੀ ਸਪੂਤ ਬਣਿਆ ਜਿਹੜਾ ਪਹਿਲਾ ਪੁਆਇੰਟ ਆ, ਮੰਦਿਰ ਬਣਿਆ ਹੋਇਆ ਸ਼ਿਵਜੀ ਭਗਵਾਨ ਦਾ। ਤੇ ਹੁਣੇ ਹੁਣੇ ਸਾਡੇ ਨਾਲ ਹਿੱਸੀ ਮੈਨ ਆ ਭਾਜੀ, ਉਹਨਾਂ ਨੇ ਸਾਰੀ ਕਹਾਣੀ ਦੱਸੀ ਵੀ ਜਿਹੜਾ ਅਸ਼ੋਕ ਰਾਜਾ ਸੀਗਾ, ਉਹਨੇ ਕਲਿੰਗਾ ਦਾ ਯੁੱਧ ਹੋਇਆ, ਆਪਾਂ ਪੜ੍ਹਿਆ, ਕਲਿੰਗਾ ਦਾ ਯੁੱਧ ਜਿੱਤ ਕੇ ਤੇ ਕਹਿੰਦੇ ਆ ਜਿਹੜਾ ਥੱਲੇ ਮਤਲਬ ਥੱਲੇ ਪਲੇਨ ਏਰੀਆ ਦਿਖ ਰਿਹਾ, ਇੱਥੇ ਲਾਸ਼ਾਂ ਦੇ ਢੇਰ ਦੇਖ ਕੇ ਉਹਦਾ ਮਨ ਬਦਲਿਆ, ਫਿਰ ਉਹਨੇ ਬੁੱਧ ਧਰਮ ਅਪਣਾਇਆ। ਤੇ ਬੁੱਧ ਧਰਮ ਦਾ ਜਿਹੜਾ ਅੱਗੇ ਬਣਿਆ ਹੋਇਆ ਸ਼ਾਂਤੀ ਸਪੂਤ। ਅਸ਼ੋਕਾ ਫਿਲਮ ਆ ਜਿਹੜੀ, ਉਹ ਵੀ ਅਸ਼ੋਕਾ ਤੇ ਜਿਹੜੀ ਉਹਦੇ ਅਸ਼ੋਕ ਤੇ ਬਣੀ ਹੋਈ ਆ ਮਹਾਰਾਜ ਤੇ, ਜਿਹਨੇ ਬਾਅਦ ਦੇ ਵਿੱਚ ਸਾਰਾ ਕੁਝ ਰਾਜ ਭਾਗ ਛੱਡ ਕੇ ਬੁੱਧ ਧਰਮ ਅਪਣਾ ਲਿਆ। ਇਹ ਆ ਮਹਾਤਮਾ ਬੁੱਧ ਸ਼ਾਂਤੀ ਸ਼ਾਂਤੀ ਸਪੂਤ ਜਿਹੜਾ ਬਣਿਆ ਹੋਇਆ, ਕਾਫੀ ਉੱਚਾ। ਇਦਾਂ ਦਾ ਇੱਕ ਟੈਂਪਲ, ਜੈਪਨੀਜ਼ ਟੈਂਪਲ ਅਸੀਂ ਦਾਰਜਲਿੰਗ ਦੇ ਵਿੱਚ ਗਏ ਸੀ, ਉੱਥੇ ਵੀ ਦੇਖਿਆ ਸੀਗਾ।
ਕਾਫੀ ਉੱਚਾ, ਵੱਡੇ ਵੱਡੇ ਸ਼ੇਰ ਬਣੇ ਹੋਏ ਆ। ਇੱਕ ਤਾਂ ਮੌਸਮ ਬਾਰਿਸ਼ ਦਾ, ਇੱਕ ਉੱਤੋਂ ਹਵਾ ਚੱਲ ਰਹੀ ਹੈ। ਬਹੁਤ ਉੱਚਾ। ਸਾਈਡਾਂ ਤੇ ਤੁਹਾਨੂੰ ਦਿਖਾਈ ਹੈ, ਇਦਾਂ ਮੀਨਾਕਾਰੀ ਕੀਤੀ ਹੈ, ਫੋਟੋਆਂ ਬਣੀਆਂ। ਤੇ ਥੱਲੇ ਵਾਲਾ ਵਿਊ ਦੇਖੀਏ ਤਾਂ ਇਦਾਂ ਬਹੁਤ ਜ਼ਿਆਦਾ ਉਚਾਈ ਹੈ। ਪੂਰਾ ਪੁਆਇੰਟ ਫਾਈਵ ਤੇ ਕੈਮਰੇ ਦੇ ਵਿੱਚ ਵੀ ਨਹੀਂ ਆਉਂਦੀ ਬਿਲਡਿੰਗ। ਇੱਕ ਤਾਂ ਥੋੜਾ ਜਿਹਾ ਨੇੜੇ ਜ਼ਿਆਦਾ, ਚਾਰ ਚੁਫੇਰੇ ਦੀ ਘੁੰਮੀ ਹੈ ਤਾਂ ਆਏ ਆ। ਥੱਲੇ ਪੱਥਰ ਲੱਗਿਆ, ਪੈਰ ਤਿਲਕਦਾ। ਜਾਣਾ ਕਿ ਰੁਕ ਜੀਏ? ਕੱਲ ਦਾ ਜਿਉਂ ਅਸੀਂ ਤੁਰੇ ਆ ਕਲਕੱਤੇ ਤੋਂ, ਸਾਡੇ ਨਾਲ ਆਹੀ ਕੁਝ ਹੋ ਰਿਹਾ। ਹੁਣ ਤਾਂ ਚਲੋ ਅੱਜ ਦਿਨ ਆ, ਤੇ ਰਾਤ ਨੂੰ ਅਸੀਂ ਇੰਨਾ ਬੁਰਾ ਫਸੇ ਤੇ ਉਧਰੋਂ ਹਨੇਰ ਚੱਲੇ, ਤੂਫਾਨ, ਦਰਖਤ ਟੁੱਟੀ ਜਾਣ, ਤੇ ਉਧਰੋਂ ਤੁਹਾਨੂੰ ਪਤਾ ਵੀ ਹਨੇਰੇ 'ਚ ਇੰਨਾ ਤੇਜ਼ ਮੀਂਹ ਹੋਵੇ ਤਾਂ ਦਿਖਣਾ ਕੀ ਹੈ। ਤੇ ਲਗਾਤਾਰ ਹੀ ਕੱਲ ਦਾ ਆਹੀ ਕੁਝ ਚੱਲ ਰਿਹਾ, ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਹੈ ਤਾਂ ਪੁੱਛੋ ਕੁਛ ਨਾ। ਤੇ ਹੁਣ ਬੀਚ ਵੱਲ ਨੂੰ ਚੱਲੇ ਆ ਜੀ, ਆਹ ਹਾਲਤ ਰਹੀ ਬੀਚ ਤੇ ਕੀ ਦੇਖਿਆ ਜਾਊ। ਮੌਸਮ ਖਰਾਬ ਹੀ ਹੈ ਇੱਧਰ ਦਾ ਲਗਾਤਾਰ, ਜੇ ਉਹ ਨਾ ਮੀਂਹ ਪਵੇ ਤਾਂ ਕਹਿੰਦੇ ਗਰਮੀ ਆ। Jagannath Puri temple ਦੀ ਪਾਰਕਿੰਗ ਹਰਮੰਦਰ ਸਾਹਿਬ ਵਾਂਗੂ ਪਾਰਕਿੰਗ ਬਣਾਈ ਆ, ਸਿੱਧਾ ਪੁਲ ਜਿਵੇਂ ਆਉਂਦਾ ਉੱਤੋਂ। ਤੇ ਮੰਦਿਰ ਦੇ ਵਿੱਚ ਸ਼ਾਇਦ ਵੀਡੀਓ ਅਲਾਊਡ ਨਾ ਹੋਵੇ। ਪਾਰਕਿੰਗ ਗੱਡੀ ਅਸੀਂ ਕਰਤੀ ਆ, ਪਾਰਕਿੰਗ ਬਹੁਤ ਵੱਡੀ ਆ, ਜਿਵੇਂ ਹਰਮੰਦਰ ਸਾਹਿਬ ਪਾਰਕਿੰਗ ਆਪਣੇ ਬਣੀ ਹੋਈ ਆ ਉਸ ਤਰ੍ਹਾਂ ਹੀ ਪਾਰਕਿੰਗ। ਪਾਰਕਿੰਗ ਤੋਂ ਮੰਦਿਰ ਕਾਫੀ ਪਿੱਛੇ ਆ, ਤੇ ਪਿੱਛੇ ਤਾਰ ਦਿੰਦੇ ਆ, ਉੱਥੋਂ ਫਿਰ ਆਟੋ ਕਰਾ ਕੇ ਤੇ ਆਟੋ ਤੇ ਜਾਣਾ ਪੈਂਦਾ। ਮੰਦਿਰ ਦੇ ਵਿੱਚ ਦੱਸਦੇ ਆ ਵੀ ਭੀੜ ਰਹਿੰਦੀ ਬਾਰਾਂ ਮਹੀਨੇ ਤੀਹ ਦਿਨ, ਤੇ ਮੌਸਮ ਇਹੋ ਜਿਹਾ। Jagannath Puri temple ਹਿੰਦੂ ਧਰਮ ਦੇ ਵੱਡੇ ਧਾਮਾਂ ਦੇ ਵਿੱਚੋਂ ਇੱਕ ਆਉਂਦਾ, ਜਿਹੜਾ ਸਾਊਥ ਦੇ ਵਿੱਚ ਪੈਂਦਾ। ਤੇ ਆ ਫ੍ਰੀ ਸੇਵਾ ਕੀ ਲੰਗਰ ਪ੍ਰਸ਼ਾਦ ਕੁਛ ਚੱਲ ਰਿਹਾ ਇੱਧਰ, ਲਾਈਨਾਂ ਲੱਗੀਆਂ। ਤੇ ਸਾਹਮਣੇ ਮੰਦਿਰ ਤੁਸੀਂ ਦੇਖ ਪਾ ਰਹੇ ਹੋ। ਬਾਹਰ ਤਾਂ ਇੰਨਾ ਭੀੜ ਹੈ ਨਹੀਂ ਹਜੇ, ਅੰਦਰ ਪਤਾ ਨਹੀਂ ਕੀ ਹੈ। ਫ੍ਰੀ ਸ਼ੁਲਕ ਸੇਵਾ, ਸਮਾਨ ਸੰਭਾਲਣ ਵਾਸਤੇ ਆ, ਗਠੜੀ ਘਰ। ਫੋਨ ਫਾਨ ਮੇਰੇ ਖਿਆਲ ਇੱਥੇ ਸ਼ਾਇਦ ਜਮ੍ਹਾਂ ਕਰਾਉਂਦੇ। ਮੰਦਿਰ ਦੇ ਅੰਦਰ ਕੈਮਰਾ ਲਿਜਾਣ ਤੇ ਦੋ ਹਜ਼ਾਰ ਰੁਪਇਆ ਫਾਈਨ ਆ। ਤੁਸੀਂ ਬੈਲਟ ਨਹੀਂ ਲਿਜਾ ਸਕਦੇ, ਪਰਸ ਨਹੀਂ ਲਿਜਾ ਸਕਦੇ, ਕੋਈ ਚੀਜ਼ ਤੁਸੀਂ ਮੰਦਿਰ ਦੇ ਅੰਦਰ ਨਹੀਂ ਲਿਜਾ ਸਕਦੇ। ਤੇ ਮੰਦਿਰ ਦੇ ਅੰਦਰ ਭੀੜ ਇੰਨੀ ਜ਼ਿਆਦਾ ਵੀ ਲਾਈਨ ਘੱਟੋ ਘੱਟ ਨਹੀਂ ਤਾਂ ਵੀ ਦਿਹਾੜੀ ਬੰਦੇ ਨੂੰ ਮੱਥਾ ਟੇਕਣ ਨੂੰ ਲੱਗ ਜੇ। ਤੇ ਕੋਈ ਚੀਜ਼ ਜਾਣੀ ਅੰਦਰ ਮੰਦਿਰ ਦੇ ਅਲਾਊਡ ਨਹੀਂ। ਪੁਲਿਸ ਵਾਲੇ ਆ, ਪੁਜਾਰੀ ਥੋੜੀ ਮਨਮਰਜ਼ੀ ਕਰਦੇ ਆ। ਕਿਸੇ ਨੂੰ ਤਾਂ ਜੀ ਕਰਦਾ ਪੁਲਿਸ ਵਾਲੇ ਸਿੱਧਾ ਹੀ ਅੰਦਰ ਇੱਕ ਪਾਸੇ ਦੀ ਲੰਘਾ ਦਿੰਦੇ ਆ, ਕਈਆਂ ਨੂੰ ਕਹਿੰਦੇ ਆ ਪਿੱਛੋਂ ਉੱਤੋਂ ਦੀ ਘੁੰਮ ਕੇ ਆਓ ਜੀ। ਐਂ ਚੱਲਦਾ ਮੰਦਿਰਾਂ ਦੇ ਵਿੱਚ। ਲੋਕ ਇੱਥੇ ਬਾਹਰ ਹੀ ਦੁਕਾਨਾਂ ਵਾਲੇ ਇੱਕ ਜੋੜਾ ਸਾਂਭਣ ਦਾ, ਵੈਸੇ ਫ੍ਰੀ ਸਰਵਿਸ ਵਾਸਤੇ ਜਿੱਥੇ ਜੋੜਾ ਘਰ ਬਣਿਆ ਉੱਥੇ ਲੈਣਾ, ਉੱਥੇ ਵੀ ਬਹੁਤ ਜ਼ਿਆਦਾ ਲੱਗੀਆਂ, ਤੇ ਤਾਂ ਕਰਕੇ ਦੁਕਾਨਾਂ ਵਾਲਿਆਂ ਕੋਲੇ ਅਗਲਾ ਜਾਂਦਾ। ਦੁਕਾਨ ਵਾਲੇ ਕਹਿੰਦੇ ਜੀ ਦਸ ਰੁਪਈਏ ਜੋੜੇ ਦੇ ਲਵਾਂਗੇ ਸਾਂਭਣ ਦੇ, ਫੋਨ ਪਰਸ ਦੇ ਅੱਡ ਪੈਸੇ ਲਵਾਂਗੇ, ਹਰੇਕ ਚ ਆਈਟਮ ਦੇ ਦਸ ਰੁਪਈਏ ਮੰਗਦੇ ਆ। ਤੇ ਭੀੜ ਤੁਹਾਨੂੰ ਦੱਸ ਨਹੀਂ ਸਕਦੇ, ਅੰਦਰ ਕੈਮਰਾ ਹੈ ਨਹੀਂ, ਨਹੀਂ ਤਾਂ ਦਿਖਾਉਂਦਾ ਵੀ ਇੰਨੀ ਜ਼ਿਆਦਾ ਭੀੜ ਆ, ਪੈਰ ਰੱਖਣ ਨੂੰ ਥਾਂ ਨਹੀਂ। ਇੱਧਰ ਮੇਨ ਮੰਦਿਰ ਆ, ਅੰਦਰ ਮੰਦਿਰ ਦੇ ਨਿੱਕੇ ਨਿੱਕੇ ਹੋਰ ਬਾਕੀ ਦੇਵੀ ਦੇਵਤਿਆਂ ਦੇ ਸਾਰਿਆਂ ਦੇ ਮੰਦਿਰ ਬਣੇ ਹੋਏ ਆ। ਸਾਹਮਣੇ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਈਏ। ਆਹ ਮੇਨ ਵੱਡਾ ਮੰਦਿਰ ਹੈ, ਬਾਕੀ ਆਹ ਐਂਟਰੀ ਗੇਟ ਆ ਮੂਹਰੇ ਜਿਹੜਾ ਪੁਰਾਣਾ ਬਿਲਕੁਲ ਦਿਖ ਰਿਹਾ। ਇੱਥੋਂ ਤੁਸੀਂ ਐਂਟਰ ਕਰਦੇ ਹੋ ਅੰਦਰ, ਪਹਿਲਾਂ ਸ਼ੀਤਲਾ ਮਾਤਾ ਦਾ ਮੰਦਿਰ ਆਉਂਦਾ, ਫਿਰ ਇੱਧਰ ਦੇਵੀ ਦੇਵਤਿਆਂ ਦੇ ਛੋਟੇ ਛੋਟੇ ਮੰਦਿਰ ਆ, ਫਿਰ ਤੁਸੀਂ ਅੰਦਰ ਮੇਨ ਜਾ ਕੇ ਲਾਈਨ 'ਚ ਲੱਗਦੇ ਹੋ। ਇਦੋਂ ਅੱਗੇ ਤੁਸੀਂ ਫੋਨ ਨਹੀਂ ਲਿਜਾ ਸਕਦੇ। ਆਹ ਉੱਥੇ ਨਾਕਾ ਲੱਗਿਆ ਹੋਇਆ ਪੁਲਿਸ ਵਾਲਿਆਂ ਦਾ, ਤੇ ਪੁਲਿਸ ਵਾਲੇ ਜਿਹਦਾ ਤਾਂ ਜਾਣ ਪਛਾਣ ਵਾਲੇ ਉਹਨੂੰ ਤਾਂ ਇੱਧਰ ਦੀ ਸਿੱਧਾ ਲੰਘਾ ਲੈਂਦੇ ਆ, ਨਹੀਂ ਫਿਰ ਇੱਧਰ ਉਹ ਲਾਈਨ ਲੱਗੀ ਦੀਂਦੀ ਆ ਲੋਹੇ ਦੀਆਂ ਪਾਈਪਾਂ, ਉਹਦੇ ਉੱਤੋਂ ਦੀ ਕਹਿੰਦੇ ਪਿੱਛੋਂ ਦੀ ਘੁੰਮ ਕੇ ਆਓ, ਉਹ ਬਹੁਤ ਦੂਰ ਦੀ, ਜਿਹਦਾ ਜੀ ਕਰਦਾ ਇੱਥੋਂ ਦੀ ਲੰਘਾ ਲੈਂਦੇ ਆ। ਇਹ ਵੀ ਗੁਰ ਮੰਦਿਰਾਂ 'ਚ ਗੁਰਦੁਆਰਿਆਂ 'ਚ ਆਮ ਕਈਆਂ 'ਚ ਮਤਲਬ ਇਹੋ ਜਿਹਾ ਕੁਛ ਚੱਲਦਾ। ਐਂ ਗੱਲਬਾਤ ਆ। ਜੇ ਸਾਰੇ ਬਾਹਰ ਦਿਖਾਵਾਂ ਤਾਂ ਇੱਦਾਂ ਦਾ ਮਾਹੌਲ ਆ। ਇੱਥੇ ਦੇਖਣ ਨੂੰ ਲੱਗਦਾ ਵੀ ਰਸ਼ ਘੱਟ ਆ, ਲੋਕ ਥੋੜ੍ਹੇ ਬਹੁਤੇ ਤੁਰੇ ਫਿਰਦੇ ਆ, ਕੋਈ ਖੜ੍ਹੇ ਆ, ਕੋਈ ਫੋਟੋਆਂ ਖਿੱਚੀ ਜਾਂਦੇ ਆ, ਪਰ ਅੰਦਰ ਜਾ ਕੇ ਪਤਾ ਲੱਗਦਾ ਵੀ ਰਸ਼ ਕਿੰਨਾ। ਇੱਕ ਆ ਮਸ਼ਹੂਰ ਮਠਿਆਈ ਇਹਨਾਂ ਦੀ ਖਾਜਾ ਕਰਕੇ, ਮੈਦੇ ਦੀ, ਜਿਵੇਂ ਜਿਵੇਂ ਕਚੌਰੀ ਬਣਾਈ ਹੁੰਦੀ ਹੈ ਇਦਾਂ ਬਣਾਈ ਆ, ਪਰ ਹੈ ਮਿੱਠੇ ਦੇ ਵਿੱਚ ਚਾਸ਼ਨੀ ਚ ਡੁਬੋ ਕੇ। ਇਹ ਬੜੀ ਲੋਕ ਥਾਂ ਥਾਂ ਰੇਹੜੀਆਂ ਭਰੀਆਂ ਪਈਆਂ ਵੇਚਣ ਵਾਲਿਆਂ ਦੀਆਂ। ਮੀਂਹ ਨੇ ਸਾਰਾ ਹੀ ਕੰਮ ਖਰਾਬ ਕਰਤਾ ਸਾਡਾ ਤਾਂ। ਇਹ ਸਟਰੀਟ ਸਾਰੀ ਜਿਵੇਂ ਹਰਮੰਦਰ ਸਾਹਿਬ ਵਾਲੀ ਆਪਣੀ ਮੇਨ ਸਟਰੀਟ ਆ ਜਲਿਆਂਵਾਲਾ ਬਾਗ ਤੋਂ, ਉਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਉੱਦਾਂ ਹੀ ਬਣੀਆਂ ਹੋਈਆਂ ਨੇ। ਇੱਧਰਲੀ ਸਾਈਡ ਵੀ ਤੇ ਇੱਧਰ ਵੀ। ਹੈਰੀਟੇਜ ਸਟਰੀਟ ਜਿਹੜੀ ਆਪਣੀ ਅੰਮ੍ਰਿਤਸਰ ਦੀ, ਸਭ ਕੁਝ ਉਹੀ ਰੰਗ ਆ, ਉਦਾਂ ਦੇ ਹੀ ਜਿਹੜੇ ਬੋਰਡ ਆ।
ਹਾਂਜੀ ਦੋਸਤੋ, ਆਪਣੀ Odisha ਦੀਆਂ ਵੀਡੀਓ ਆਪਾਂ ਅਪਲੋਡ ਕਰ ਰਹੇ ਹਾਂ, ਪਿੱਛੇ ਵੀ ਤੇ ਅੱਗੇ ਵੀ। ਤੁਸੀਂ ਦੇਖ ਸਕਦੇ ਹੋ, ਆਪਣਾ ਪੇਜ ਚੈੱਕ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤੋਂ ਅੱਗੇ ਵੀ ਹੁਣ ਘੁੰਮਾਂਗੇ ਬੜੀ Odisha ਦੇ ਜਿਹੜੇ ਸਾਰੇ Beach ਵਗੈਰਾ ਜਾਂ ਹੋਰ ਜਿੰਨੀਆਂ ਘੁੰਮਣ ਵਾਲੀਆਂ ਥਾਵਾਂ। ਜੁੜੇ ਰਹੋ। ਤੁਹਾਡਾ ਬਹੁਤ ਬਹੁਤ।